ਉਹ ਦੋਸ਼ ਤੈਅ ਕੀਤੇ ਆ, ਯਾਨੀ ਚੈਨੀ ਚੋਰੀ ਵਰਗੇ ਦੋਸ਼। ਮੈਂ ਨਹੀਂ ਜ਼ਿੰਦਗੀ ਦੇ ਵਿੱਚ ਐਡੇ ਵੱਡੇ ਇਕੱਠ ਕਦੇ ਚੈਨੀ ਚੋਰਾਂ ਦੇ ਮਗਰ ਹੁੰਦੇ ਦੇਖੇ। ਇਹ ਇੱਕ ਜ਼ੁਬਾਨ ਬੰਦੀ ਕਰਨ ਦਾ ਹਮਲਾ ਪੰਜਾਬ ਦੇ ਮੁੱਖ ਮੰਤਰੀ ਨੇ ਵਿੱਢਿਆ। ਇਹਨੂੰ ਪੰਜਾਬ ਦੇ ਲੋਕ ਨਹੀਂ, ਪੂਰੀ ਦੁਨੀਆ ਦੇ ਲੋਕ ਬਰਦਾਸ਼ਤ ਕਦੇ ਨਹੀਂ ਕਰਨਗੇ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ, ਉਹ ਕੇਂਦਰ ਸਰਕਾਰ ਨਾਲ ਮਿਲਿਆ ਦਿਖਾਈ ਦਿੰਦਾ ਹੈ, ਮੋਦੀ ਨਾਲ ਮਿਲਿਆ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਤੇਰਾਂ ਫਰਵਰੀ ਦੀ ਕਾਲ ਪੰਜਾਬ ਦੀਆਂ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨ ਦੀ ਦਿੱਤੀ ਹੋਈ ਸੀ।
ਠੀਕ ਹੈ।
ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀਆਂ ਲੰਬੀਆਂ ਮੰਗਾਂ ਲੰਬੇ ਸਮੇਂ ਤੋਂ ਲਟਕੀਆਂ ਹੋਈਆਂ ਸਨ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇੜੇ ਨੇ, ਤਾਂ ਉਹ ਪੁਰਾਣੇ ਅੰਦੋਲਨ ਚੋਂ ਸਰਕਾਰਾਂ ਵੀ ਇਹ ਸਿੱਖ ਗਈਆਂ ਵੀ ਯੂਥ ਦੇ ਨਾਲ ਜੋੜ ਕੇ ਕੋਈ ਇਹੋ ਜਿਹਾ ਪੰਗਾ ਖੜਾ ਕਰ ਦਿਓ ਕਿ ਦਿੱਲੀ ਦੇ ਅੰਦੋਲਨ ਨੂੰ ਕਮਜ਼ੋਰ ਕਰ ਦਿਆਂਗੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ ਸੰਗਰੂਰ 'ਚ ਮੌਜੂਦ ਹਾਂ। ਸੰਗਰੂਰ 'ਚ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਵੱਡਾ ਧਰਨਾ ਸ਼ੁਰੂ ਹੋ ਚੁੱਕਿਆ। ਲੱਖਾ ਸਿਧਾਣਾ ਦੀ ਅਗਵਾਈ 'ਚ, ਭਾਰਤੀ ਕਿਸਾਨ ਯੂਨੀਅਨਾਂ ਦੇ ਆਗੂਆਂ ਦੀ ਅਗਵਾਈ 'ਚ ਨੌਜਵਾਨ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ। ਉਸ ਤੋਂ ਬਾਅਦ ਤੁਹਾਨੂੰ ਤਾਜ਼ਾ ਜਾਣਕਾਰੀ ਦਿੰਦੇ ਹਾਂ ਕਿ ਲੱਖਾ ਸਿਧਾਣਾ ਨੇ ਅਨਾਉਂਸ ਕਰ ਦਿੱਤਾ ਹੈ ਕਿ ਪਿੰਡਾਂ 'ਚ ਅਨਾਉਂਸਮੈਂਟਾਂ ਕਰਵਾ ਦਿਓ, ਪਿੰਡਾਂ 'ਚੋਂ ਲੰਗਰ ਲੈ ਆਓ, ਪਿੰਡਾਂ 'ਚੋਂ ਬਿਸਤਰੇ ਲੈ ਆਓ ਅਤੇ ਪਿੰਡਾਂ 'ਚ ਅਨਾਉਂਸਮੈਂਟਾਂ ਕਰਵਾਓ ਕਿ ਟਰਾਲੀਆਂ ਵੱਧ ਤੋਂ ਵੱਧ ਲੈ ਕੇ ਆਓ, ਕਿਉਂਕਿ ਸਾਡੀ ਸਹਿਮਤੀ ਨਹੀਂ ਬਣੀ। ਪਹਿਲਾਂ ਮੀਟਿੰਗ ਹੋਈ, ਗੱਲਬਾਤ ਚੱਲੀ ਪੁਲਿਸ ਪ੍ਰਸ਼ਾਸਨ ਨਾਲ, ਪਰ ਮੀਟਿੰਗ ਤੋਂ ਬਾਅਦ ਸਿੱਟਾ ਬੇਸਿੱਟਾ ਹੀ ਨਿਕਲਿਆ। ਯਾਨੀ ਕਿ ਕਹਿ ਰਹੇ ਨੇ ਕਿ ਪ੍ਰਦਰਸ਼ਨ ਇੱਥੇ ਹੀ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸੰਗਰੂਰ ਵਿਖੇ ਚੱਲੇਗਾ। ਬਠਿੰਡਾ ਤੇ ਚੰਡੀਗੜ੍ਹ ਦਾ ਆਪਸੀ ਸੰਪਰਕ ਟੁੱਟ ਗਿਆ, ਬਹੁਤ ਟ੍ਰੈਫਿਕ ਚੱਲਦੀ ਆ, ਉਹ ਟ੍ਰੈਫਿਕ ਰੁਕ ਚੁੱਕੀ ਆ। ਵੱਡੀਆਂ ਦਿੱਕਤਾਂ ਨੇ, ਵੱਡੀਆਂ ਪਰੇਸ਼ਾਨੀਆਂ ਨੇ, ਯਾਨੀ ਕਿ ਪ੍ਰਸ਼ਾਸਨ ਨਾਲ ਵੀ ਕਿਤੇ ਨਾ ਕਿਤੇ ਗਲੇ ਦੀ ਹੱਡੀ ਵਾਂਗ ਬਣਨਾ ਕਿ ਦਿੱਕਤਾਂ ਵੱਡੀਆਂ ਆਉਣਗੀਆਂ। ਸੋ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਸੂਬੇ ਦੇ ਪ੍ਰਧਾਨ ਮੌਜੂਦ ਨੇ ਸਾਡੇ ਨਾਲ ਜਸਵਿੰਦਰ ਸਿੰਘ ਲੌਂਗੋਵਾਲ, ਉਹਨਾਂ ਨੇ ਵੀ ਹਮਾਇਤ ਦਿੱਤੀ ਸੀ ਪਹਿਲਾਂ ਤੋਂ ਤੇ ਇੱਥੇ ਪਹੁੰਚੇ ਹੋਏ ਨੇ, ਕਰਾਂਗੇ ਗੱਲਬਾਤ। ਲੌਂਗੋਵਾਲ ਸਾਹਿਬ, ਕਿਵੇਂ ਦੇਖਦੇ ਹੋ, ਕਿੱਧਰ ਨੂੰ ਜਾ ਰਹੀ ਸੀ ਗੱਲ? ਇਹ ਤਾਂ ਜਿਵੇਂ ਤਸਵੀਰ ਦਿੱਲੀ ਵਾਲੀ ਸੰਗਰੂਰ ਦੇ ਵਿੱਚ ਬਣ ਗਈ ਉਵੇਂ ਦੀ, ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ?
ਦੇਖੋ, ਸਾਰੇ ਮਾਮਲੇ ਨੂੰ ਅਸੀਂ ਇਹ ਦੇਖਦੇ ਹਾਂ ਵੀ ਬਹੁਤ ਛੋਟਾ ਜਿਹੜਾ ਮਸਲਾ ਸੀ ਇਹ। ਪਹਿਲੀ ਗੱਲ ਤਾਂ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਲੋਕਾਂ ਨੂੰ ਵੈਸੇ ਸ਼ਰਮਿੰਦਾ ਕਰ ਰਹੀ ਹੈ ਕਿ ਬਹੁਤ ਛੋਟਾ ਮਸਲਾ, ਉਹ ਦੋਸ਼ ਤੈਅ ਕੀਤੇ ਆ, ਯਾਨੀ ਚੈਨੀ ਚੋਰੀ ਵਰਗੇ ਦੋਸ਼। ਮੈਂ ਨਹੀਂ ਜ਼ਿੰਦਗੀ ਦੇ ਵਿੱਚ ਐਡੇ ਵੱਡੇ ਇਕੱਠ ਕਦੇ ਚੈਨੀ ਚੋਰਾਂ ਦੇ ਮਗਰ ਹੁੰਦੇ ਦੇਖੇ, ਨੰਬਰ ਇੱਕ। ਦੂਜੀ ਗੱਲ, ਜਿਸ ਤਰ੍ਹਾਂ ਦਾ ਛੋਟਾ ਮਸਲਾ ਸੀ, ਇਹ ਤੇ ਮੀਟਿੰਗਾਂ ਹੋਈਆਂ ਨੇ, ਇਹ ਤੋਂ ਪਹਿਲਾਂ ਬਰਨਾਲੇ ਦੇ ਵਿੱਚ ਬੈਠੇ ਆ, ਤੇ ਉਹ ਮੀਟਿੰਗਾਂ ਦੇ ਵਿੱਚ ਇਹਨੂੰ ਹੱਲ ਕਰ ਲੈਣਾ ਚਾਹੀਦਾ ਸੀ।
ਠੀਕ ਹੈ।
ਕਿਉਂਕਿ ਇਸ ਕਰਕੇ ਹੱਲ ਕਰਨਾ ਜ਼ਰੂਰੀ ਸੀ, ਨੌਜਵਾਨਾਂ ਦਾ ਵੱਡਾ ਹਿੱਸਾ ਤੇ ਇਸ ਦੇਸ਼ ਦੇ ਜਿਹੜੇ ਇਨਸਾਫ ਪਸੰਦ ਲੋਕ ਸੀ, ਉਹ ਰੋਸ ਇਸ ਗੱਲ ਲਈ ਪ੍ਰਗਟ ਕਰ ਰਹੇ ਸੀ ਕਿ ਪੰਜਾਬ ਦੀ ਸਰਕਾਰ ਨੇ ਇਹ ਗਲਤ ਫੈਸਲਾ ਲਿਆ। ਇਹ ਜੋ ਲੋਕ ਲੁੱਟੇ ਜਾਂਦੇ ਆ, ਉਹਨਾਂ ਦੀ ਮਦਦ ਕਰਦਾ ਸੀ ਭਾਨਾ ਸਿੱਧੂ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਸਾਡੇ ਲੋਕ ਨੇ ਜਿਹੜੇ ਲੋਕਾਂ ਖਾਤਰ ਬੋਲਦੇ ਆ। ਇਹ ਇੱਕ ਜ਼ੁਬਾਨ ਬੰਦੀ ਕਰਨ ਦਾ ਹਮਲਾ ਪੰਜਾਬ ਦੇ ਮੁੱਖ ਮੰਤਰੀ ਨੇ ਵਿੱਢਿਆ। ਇਹਨੂੰ ਪੰਜਾਬ ਦੇ ਲੋਕ ਨਹੀਂ, ਪੂਰੀ ਦੁਨੀਆ ਦੇ ਲੋਕ ਬਰਦਾਸ਼ਤ ਕਦੇ ਨਹੀਂ ਕਰਨਗੇ।
ਇਸ ਕਰਕੇ ਇਹਨੂੰ ਲੰਬਾ ਲਿਜਾਣ ਦਾ ਜਿਹੜਾ ਮੁੱਖ ਕਾਰਨ ਸਾਹਮਣੇ ਆ ਰਿਹਾ ਹੈ, ਨਹੀਂ ਕਿ ਬਹੁਤ ਛੋਟਾ ਮਸਲਾ ਸੀ, ਨਿਬੜ ਜਾਂਦਾ ਗੱਲਬਾਤ ਦੇ ਵਿੱਚ, ਉਹ ਕਾਰਨ ਇਹ ਹੈ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਹੈ ਉਹ ਕੇਂਦਰ ਸਰਕਾਰ ਨਾਲ ਮਿਲਿਆ ਦਿਖਾਈ ਦਿੰਦਾ ਹੈ, ਮੋਦੀ ਨਾਲ ਮਿਲਿਆ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਤੇਰਾਂ ਫਰਵਰੀ ਦੀ ਕਾਲ ਪੰਜਾਬ ਦੀਆਂ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨ ਦੀ ਦਿੱਤੀ ਹੋਈ ਸੀ।
ਠੀਕ ਹੈ।
ਕਿਉਂਕਿ ਕਿਸਾਨਾਂ ਮਜ਼ਦੂਰਾਂ ਦੀਆਂ ਲੰਬੀਆਂ ਮੰਗਾਂ ਲੰਬੇ ਸਮੇਂ ਤੋਂ ਲਟਕੀਆਂ ਹੋਈਆਂ ਸਨ, ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਨੇੜੇ ਨੇ, ਤਾਂ ਉਹ ਪੁਰਾਣੇ ਅੰਦੋਲਨ ਚੋਂ ਸਰਕਾਰਾਂ ਵੀ ਇਹ ਸਿੱਖ ਗਈਆਂ ਵੀ ਯੂਥ ਦੇ ਨਾਲ ਜੋੜ ਕੇ ਕੋਈ ਇਹੋ ਜਿਹਾ ਪੰਗਾ ਖੜਾ ਕਰ ਦਿਓ ਵੀ ਇਹ ਦਿੱਲੀ ਦੇ ਅੰਦੋਲਨ ਨੂੰ ਕਮਜ਼ੋਰ ਕਰ ਦਿਆਂਗੇ, ਪਰ ਅਸੀਂ ਇਹਨਾਂ ਦਾ ਇਹ ਪੱਤਾ ਫੇਲ ਕਰਤਾ।
ਨਹੀਂ, ਵੈਸੇ ਤੁਸੀਂ ਕਿਵੇਂ ਦੇਖਦੇ ਹੋ, ਕੋਟ ਦੁੰਨਾ 'ਚ ਇੱਕ ਵੱਡਾ ਪ੍ਰਦਰਸ਼ਨ ਹੋਇਆ, ਵੱਡਾ ਇਕੱਠ ਹੋਇਆ, ਉਸ ਤੋਂ ਬਾਅਦ ਅਗਲਾ ਪਰਚਾ ਹੋ ਗਿਆ, ਵੀ ਉੱਥੇ ਕਿਤੇ ਨਾ ਕਿਤੇ ਫਿਰ ਭੜਕਾਊ ਵਾਲਾ ਸਿਸਟਮ ਹੋਣਾ ਹੀ ਸੀ ਵੀ ਕੋਟ ਦੁੰਨੇ ਵਾਲੇ ਨੂੰ ਕੁਝ ਨਹੀਂ ਦੇਖਿਆ, ਪਰਚਾ ਕਰਤਾ ਜੀ ਇੱਕ ਹੋਰ।
ਦੇਖੋ, ਇਹ ਪਤਾ ਕੀ ਆ, ਸਾਡੇ ਲੋਕਾਂ ਦੇ ਮਨੋਬਲ ਨੂੰ ਤੋੜਨ ਲਈ ਸਰਕਾਰਾਂ ਹਮੇਸ਼ਾ ਹੀ ਐਵੇਂ ਕਰਦੀਆਂ ਹੁੰਦੀਆਂ ਨੇ। ਸੰਘਰਸ਼ ਲੜਨ ਵਾਲੇ ਲੋਕਾਂ ਨੂੰ ਦਿੱਲੀ ਦੇ ਵਿੱਚ ਜਦੋਂ ਬੈਠੇ ਸੀ ਆਪਾਂ, ਮੋਦੀ ਨੇ ਚਮਚਿਆਂ ਨੇ ਕੀ ਕੁਛ ਨਹੀਂ ਬੋਲਿਆ ਮੋਦੀ ਸਰਕਾਰ ਨੇ, ਟੁਕੜੇ ਟੁਕੜੇ ਗੈਂਗ, ਇਹ ਖਾਲਸਤਾਨੀ ਨਕਸਲੀ, ਕਿਵੇਂ ਕਿਵੇਂ ਦਿਹਾੜੀ ਤੇ ਲਿਆਂਦੇ ਹੋਏ ਬਹੁਤ ਕੁਝ ਬੋਲਿਆ। ਉਸੇ ਤਰ੍ਹਾਂ ਇਹ ਲੋਕਾਂ ਦਾ ਮਨੋਬਲ ਤੋੜਨ ਲਈ ਪਰਚੇ ਦਰਜ ਕੀਤੇ ਸੀ, ਪਰ ਉਹ ਅਸਲ 'ਚ ਸਰਕਾਰ ਦੀ ਬਖਲਾਹਟ ਸੀ, ਡਰੀ ਹੋਈ ਸੀ ਸਰਕਾਰ, ਕਿਉਂਕਿ ਡਰੀ ਹੋਈ ਸਰਕਾਰ ਨੂੰ ਇਹ ਗੱਲ ਦਾ ਪਤਾ ਲੱਗ ਚੁੱਕਿਆ ਸੀ ਵੀ ਇਹ ਇਕੱਲੇ ਨੌਜਵਾਨ ਨਹੀਂ ਲੜ ਰਹੇ, ਇਹਨਾਂ ਦੇ ਨਾਲ ਇਨਸਾਫ ਪਸੰਦ ਲੋਕ ਭਾਵੇਂ ਕਿਸਾਨਾਂ ਦੀਆਂ ਜਥੇਬੰਦੀਆਂ 'ਚ ਨੇ, ਭਾਵੇਂ ਧਾਰਮਿਕ ਸੰਸਥਾਵਾਂ 'ਚ ਨੇ, ਦੇਸ਼ ਦੇ ਲੋਕ ਇਕੱਠੇ ਹੋ ਰਹੇ ਨੇ, ਇਹ ਸਮਝ ਰਹੇ ਨੇ ਕਿ ਇਹ ਭਾਨੇ ਸਿੱਧੂ ਦਾ ਇਕੱਲੇ ਦਾ ਮਸਲਾ ਨਹੀਂ ਹੈ, ਇਹ ਸੱਚ ਦੀ ਆਵਾਜ਼ ਤੇ ਅਟੈਕ ਹੈ, ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਬਿਲਕੁਲ। ਲੌਂਗੋਵਾਲ ਸਾਹਿਬ, ਕਿਵੇਂ ਦੇਖਦੇ ਹੋ, ਸਵੇਰ ਦੀ ਤਸਵੀਰ ਦੀ ਗੱਲ ਕਰਾਂਗੇ, ਪੂਰਾ ਸੰਗਰੂਰ ਚਾਰੇ ਪਾਸੋਂ ਸੀਲ ਜੀ, ਲੱਗਦਾ ਸੀ ਕਿ ਇੱਥੇ ਨਹੀਂ ਪਹੁੰਚਣ ਦੇਣਗੇ ਕਿਸੇ ਨੂੰ ਜਿੱਥੇ ਤੁਸੀਂ ਪਹੁੰਚ ਚੁੱਕੇ ਹੋ। ਕਿਵੇਂ ਦੇਖਦੇ ਹੋ, ਜਿਵੇਂ ਪੂਰਾ ਪੁਲਿਸ ਪ੍ਰਸ਼ਾਸਨ ਲੱਗਿਆ ਹੋਇਆ ਸੀ, ਤੁਹਾਨੂੰ ਸਵੇਰੇ ਲੱਗਦਾ ਸੀ ਵੀ ਕੈਂਸਲ ਹੋਊ ਅੱਜ ਵਾਲਾ ਵੀ, ਜਿਵੇਂ ਇੱਕ ਫਰਵਰੀ ਵਾਲਾ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਦਾ ਧੂਰੀ ਵਾਲਾ ਕੈਂਸਲ ਹੋਇਆ ਜੀ?
ਦੇਖੋ, ਅਸੀਂ ਇਹਨੂੰ ਐਵੇਂ ਦੇਖਦੇ ਹਾਂ, ਸਭ ਤੋਂ ਪਹਿਲਾਂ ਤਾਂ ਪੰਜਾਬ ਸਰਕਾਰ ਦੀ ਘੋਰ ਨਿੰਦਿਆ ਇਸ ਗੱਲ ਤੋਂ ਕਰਨੀ ਚਾਹੀਦੀ ਹੈ ਵੀ ਯਾਰ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਭਗਵੰਤ ਸਿੰਘ ਮਾਨ ਇਹ ਬਿਆਨ ਦਿੰਦਾ ਹੋਵੇ ਕਿ ਜੇ ਕਿਸੇ ਨੂੰ ਕੋਈ ਤਕਲੀਫ ਹੈ ਮੇਰੀ ਕੋਠੀ ਮੂਹਰੇ ਆ ਕੇ ਧਰਨੇ ਦਿਓ, ਯਾਰ ਸੜਕਾਂ ਨਾ ਰੋਕੋ। ਅਸੀਂ ਤਾਂ ਉਹਦੀ ਕੋਠੀ ਮੂਹਰੇ ਜਾਣ ਦੀ ਕਾਲ ਦਿੱਤੀ ਸੀ, ਬਿਲਕੁਲ ਸ਼ਾਂਤਮਈ ਸੀ, ਉਰੇ ਵੀ ਮੁੰਡੇ ਸਾਰੇ ਸ਼ਾਂਤਮਈ ਖੜੇ ਆ ਸਾਡੇ ਲੋਕ, ਤੇ ਉਹਨੇ ਇਹ ਸ਼ਾਂਤਮਈ ਕਾਲ ਤੋਂ ਡਰ ਕੇ ਇੰਨੀ ਪੁਲਿਸ ਚਾੜ ਦਿੱਤੀ ਕਿ ਸਾਡੇ ਕਿਸਾਨ ਆਗੂਆਂ ਦੇ ਘਰ ਸੀਲ ਕਰ ਲਏ, ਰਾਤ ਨੂੰ ਛਾਪੇਮਾਰੀ ਸ਼ੁਰੂ ਕੀਤੀ, ਇੱਥੋਂ ਤੱਕ ਕਿ ਪੱਤਰਕਾਰ ਨਹੀਂ ਬਖਸ਼ੇ। ਇਹ ਜਵਾਨਬੰਦੀ ਤੋਂ ਘੱਟ ਹੈ ਪੰਜਾਬ ਸਰਕਾਰ ਜੇ ਸਾਡੇ ਪੱਤਰਕਾਰਾਂ ਨੂੰ ਥਾਣੇ 'ਚ ਬੰਦ ਕਰ ਰਹੀ ਹੈ। ਯਾਰ ਪਹਿਲੀ ਵਾਰ ਦੇਖਿਆ ਕਿ ਇੰਨਾ ਧੱਕਾ ਪੰਜਾਬ ਸਰਕਾਰ, ਪੰਜਾਬ ਪੁਲਿਸ, ਕਿਉਂਕਿ ਗ੍ਰਹਿ ਵਿਭਾਗ ਪੰਜਾਬ ਦੇ ਮੁੱਖ ਮੰਤਰੀ ਕੋਲੇ, ਭਗਵੰਤ ਸਿੰਘ ਮਾਨ ਕੋਲੇ, ਪਹਿਲੀ ਵਾਰ ਸਾਡਾ ਭਰੋਸਾ ਸੀ ਲੋਕਾਂ ਤੇ ਅਸੀਂ ਇਹਨਾਂ ਦਾ ਪਹਿਲਾਂ ਜ਼ਬਰ ਹੰਢਾਇਆ ਤੇ ਲੋਕਾਂ ਨੂੰ ਪਰਖਿਆ।
ਜੀ,
ਸਾਡਾ ਲੋਕਾਂ ਤੇ ਭਰੋਸਾ ਸੀ ਵੀ ਜਿਵੇਂ ਬਹੁ ਗਿਣਤੀ ਨੇ ਇਸ ਮਸਲੇ ਨੂੰ ਆਪਦੇ ਹੱਥ 'ਚ ਲੈ ਲਿਆ, ਇਹ ਕਿੱਥੇ ਕਿੱਥੇ ਰੋਕਾਂ ਲਾ ਲੈਣਗੇ, ਸਾਡੇ ਲੋਕ ਤਾਂ ਚਾਰੇ ਪਾਸੇ ਆਉਣਗੇ। ਇਹਨਾਂ ਦੀਆਂ ਰੋਕਾਂ ਲੱਗਣ ਦੇ ਬਾਵਜੂਦ, ਗ੍ਰਿਫਤਾਰੀਆਂ ਦੇ ਬਾਵਜੂਦ, ਨਾਕਿਆਂ ਦੇ ਬਾਵਜੂਦ ਹਜ਼ਾਰਾਂ ਦੀ ਗਿਣਤੀ 'ਚ ਲੋਕ ਫੇਰ ਆ ਗਏ, ਆ ਖੜੇ ਨੇ ਫਿਰ।
ਹੂੰ ਬਿਲਕੁਲ। ਨਹੀਂ, ਹੁਣ ਤੁਸੀਂ ਕਿਵੇਂ ਦੇਖਦੇ ਹੋ, ਕੀ ਗੱਲਬਾਤ ਹੋਈ ਆ? ਕਿਉਂਕਿ ਨੈਸ਼ਨਲ ਹਾਈਵੇ ਜਾਮ ਆ ਜੀ, ਵੱਡੀ ਦਿੱਕਤ ਆ ਸਰਕਾਰ ਲਈ ਵੀ। ਹੁਣ ਕੋਈ ਗੱਲਬਾਤ ਹੋਈ? ਤੁਸੀਂ ਲੱਖਾ ਸਿਧਾਣਾ ਬਾਈ ਦੇ ਨਾਲ ਇੱਥੇ ਬੈਠੇ ਸੀ, ਗੱਲਬਾਤ ਵੀ ਹੋਈ ਆ, ਮੀਟਿੰਗ ਵੀ ਹੋਈ ਆ, ਪੁਲਿਸ ਨੇ ਇੱਕ ਵਾਰੀ ਬੁਲਾਇਆ, ਗੱਲਬਾਤ ਹੋਈ, ਕੀ ਗੱਲ ਕਿੱਥੇ ਪਹੁੰਚੀ ਆ?
ਆਈਜੀ ਬਠਿੰਡਾ, ਆਪਣੇ ਪਟਿਆਲਾ ਆਈਜੀ ਭੁੱਲਰ ਜੀ ਨਾਲ ਗੱਲਬਾਤ ਹੋਈ, ਐਸਐਸਪੀ ਸੰਗਰੂਰ, ਡੀਸੀ ਸੰਗਰੂਰ ਨਾਲ ਸੀ।
ਜੀ।
ਉਹਦੇ ਵਿੱਚ ਬਿਲਕੁਲ ਪਹਿਲੀ ਜਿਹੜੀ ਸਾਡੀ ਗੱਲਬਾਤ ਜਥੇਬੰਦੀਆਂ ਦੀ ਹੁੰਦੀ ਰਹੀ, ਉਹੀ ਪ੍ਰਪੋਜ਼ਲ ਰੱਖੀ ਹੈ ਕਿ ਬਿਨਾਂ ਸ਼ਰਤ ਭਾਨੇ ਸਿੱਧੂ ਨੂੰ ਰਿਹਾ ਕਰੋ, ਜਿਹੜੇ ਉੱਤੇ ਪਰਚੇ ਪਾਏ ਹੋਏ ਹੈ ਉਹਨਾਂ ਨੂੰ ਰੱਦ ਕਰੋ, ਜਿੰਨੇ ਸਾਡੇ ਕਿਸਾਨ ਜੇਲ੍ਹਾਂ ਦੇ ਅੰਦਰ, ਆਮ ਲੋਕ ਜੇਲ੍ਹਾਂ ਦੇ ਅੰਦਰ ਨੇ, ਪੱਤਰਕਾਰ ਨੇ, ਉਹਨਾਂ ਦੇ ਕੈਮਰੇ ਫੜੇ ਹੈ, ਉਹ ਸਾਰਾ ਕੁਝ ਉਹਨਾਂ ਨੂੰ ਵਾਪਸ ਕਰੋ।
ਠੀਕ ਹੈ,
ਤੇ ਅਸੀਂ ਪੰਜਾਬ ਦਾ ਮਾਹੌਲ ਹੈ ਜਿਹੜਾ ਖਰਾਬ ਨਹੀਂ ਕਰਨਾ ਚਾਹੁੰਦੇ। ਜਿਹੜੀ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰਦੇ ਹੋ, ਤੁਸੀਂ ਖੁਦ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਹੋ। ਅਸੀਂ ਓਨਾ ਚਿਰ ਸੰਘਰਸ਼ ਜਾਰੀ ਰੱਖਾਂਗੇ ਜਦੋਂ ਤੱਕ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ।
ਠੀਕ ਹੈ। ਫੇਰ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਜਦੋਂ ਤੁਹਾਡਾ ਸਵਾਲ ਤਾਂ ਚਲਿਆ ਗਿਆ ਉੱਥੇ, ਉਹਨਾਂ ਨੇ ਕੋਈ ਗੱਲਬਾਤ ਕਰੀ ਵੀ ਦੇਖਦੇ ਆਂ, ਗੱਲਬਾਤ ਕਰਦੇ ਆਂ ਜਾਂ ਕੀ ਕਰਦੇ ਆਂ?
ਦੇਖੋ, ਉਹਨਾਂ ਦਾ ਜਿਹੜਾ ਜਵਾਬ ਸੀ ਵੀ ਅਸੀਂ ਵਿਚਾਰ ਕਰਦੇ ਹਾਂ, ਰਾਏ ਕਰਦੇ ਹਾਂ, ਸਾਡਾ ਵੀ ਨਾਲ ਦੀ ਨਾਲ ਉਹਨਾਂ ਨੂੰ ਜਵਾਬ ਸੀ ਵੀ ਅਸੀਂ ਵੀ ਆਪਣੀਆਂ ਜਥੇਬੰਦੀਆਂ ਨਾਲ ਰਾਏ ਕਰਦੇ ਹਾਂ, ਅਸੀਂ ਕੋਈ ਇਹ ਜ਼ਰੂਰੀ ਨਹੀਂ ਵੀ ਇੱਥੇ ਲੰਮਾ ਸਮਾਂ ਬੈਠ ਸਾਂਗੇ।
ਜੀ, ਠੀਕ ਹੈ
ਅਸੀਂ ਜਥੇਬੰਦੀਆਂ ਹੋਰ ਆ ਰਹੀਆਂ ਨੇ ਜਿਹੜੀਆਂ ਇਸ ਕਮੇਟੀ ਦੇ ਵਿੱਚ ਸ਼ਾਮਲ ਨੇ, ਕਿਉਂਕਿ ਵੱਖ-ਵੱਖ ਥਾਵਾਂ ਤੇ ਆਗੂਆਂ ਨੂੰ ਘੇਰਿਆ ਹੋਇਆ ਸੀ।
ਜੀ, ਠੀਕ ਹੈ,
ਅਸੀਂ ਵੀ ਹਜੇ ਬਹੁਤ ਕੁਝ ਕਰਨਾ ਬਾਕੀ ਹੈ, ਵੱਡਾ ਸਟੈਪ ਲੈ ਸਕਦੇ ਹਾਂ, ਕਿਉਂਕਿ ਲੋਕ ਇਕੱਲੇ ਪੰਜਾਬ ਦੇ ਨਹੀਂ ਆ ਰਹੇ ਉਰੇ, ਹਰਿਆਣੇ ਚੋਂ ਲੋਕ ਬਹੁਤ ਆ ਰਹੇ ਨੇ, ਯੂਪੀ ਚੋਂ ਆ ਰਹੇ ਨੇ, ਉੱਤਰਾਖੰਡ ਚੋਂ, ਬਾਹਰਲੀਆਂ ਸਟੇਟਾਂ ਚੋਂ ਸਾਨੂੰ ਫੋਨ ਆ ਰਹੇ ਨੇ, ਕਿਉਂਕਿ ਹੁਣ ਸੰਗਠਨ ਨੇ ਜਿਹੜੇ ਸੰਘਰਸ਼ੀ ਲੋਕਾਂ ਦੇ, ਉਹ ਦੇਸ਼ ਵਿਆਪੀ ਬਣੇ ਹੋਏ ਆ।
ਠੀਕ ਹੈ, ਬਿਲਕੁਲ। ਲੱਖੇ ਸਿਧਾਣੇ ਨੇ ਅਨਾਉਂਸ ਵੀ ਕੀਤਾ ਕਿ ਟਰਾਲੀਆਂ ਲੈ ਕੇ ਆ ਜਾਓ ਜੀ, ਪਿੰਡਾਂ 'ਚ ਅਨਾਉਂਸਮੈਂਟਾਂ ਕਰਾ ਦਿਓ, ਇੱਥੇ ਖਾਣੇ ਦਾ ਪ੍ਰਬੰਧ ਵੀ ਕਰਨਾ, ਬਿਸਤਰਿਆਂ ਦਾ ਪ੍ਰਬੰਧ ਵੀ ਕਰਨਾ, ਵੀ ਪੱਕੇ ਇੱਥੇ ਹੀ ਡਟੇ ਹੋਏ ਆ, ਇੱਥੇ ਹੀ ਬੈਠਾਂਗੇ।
ਦੇਖੋ, ਇਹ ਗੱਲ ਸਾਫ਼ ਹੈ, ਹੁਣ ਸਾਡੇ ਸਿਦਕ ਦਾ ਦੀ ਪਰਖ ਪੰਜਾਬ ਸਰਕਾਰ ਕਰ ਰਹੀ ਹੈ। ਅਸੀਂ ਪਿੱਛੇ ਤਾਂ ਹਟਦੇ ਨਹੀਂ। ਅਸੀਂ ਤਾਂ ਪੰਜਾਬ ਦੀ ਉਸ ਧਰਤੀ ਦੇ ਜੰਮੇ ਜਾਏ ਲੋਕ ਆ ਜਿਹੜੇ ਕਦੇ ਵੀ ਜ਼ਬਰ ਦੇ ਮੂਹਰੇ ਸਿਰ ਨਹੀਂ ਝੁਕਾਉਂਦੇ। ਭਗਵੰਤ ਮਾਨ ਦੀ ਸਰਕਾਰ ਐਡੀ ਕਿੱਡੀ ਕੁ ਵੱਡੀ ਚੀਜ਼ ਹੈ ਵੀ ਸਾਡੇ ਝੁਕਾ ਦੂਗੀ ਸਾਨੂੰ, ਸਾਡੀ ਮੰਗ ਤੋਂ ਸਾਨੂੰ ਥੜਕਿਆ ਦੂਗੀ। ਆਹ ਦੇਖ ਲਓ, ਬਥੇਰੇ ਨਾਕੇ ਲਾਏ ਲੋਕਾਂ ਨੇ, ਤੋੜ ਕੇ ਨਾਕੇ ਫੇਰ ਆ ਗਏ ਉਰੇ।
ਹੂੰ ਬਿਲਕੁਲ ਜੀ। ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਸੰਗਰੂਰ ਵਿਖੇ ਵੱਡਾ ਪ੍ਰਦਰਸ਼ਨ, ਵੱਡਾ ਪ੍ਰੋਟੈਸਟ ਤਿੰਨ ਫਰਵਰੀ ਨੂੰ ਕਾਲ ਦਿੱਤੀ ਗਈ ਸੀ। ਰੋਕਣ ਦੀਆਂ ਕਾਫੀ ਕੋਸ਼ਿਸ਼ਾਂ ਹੋਈਆਂ ਪੁਲਿਸ ਪ੍ਰਸ਼ਾਸਨ ਵੱਲੋਂ, ਪਰ ਉਸ ਤੋਂ ਬਾਅਦ ਲਗਾਤਾਰ ਇੱਥੇ ਵੱਡਾ ਇਕੱਠ ਹੋ ਚੁੱਕਿਆ ਅਤੇ ਆਗੂ ਕਹਿ ਰਹੇ ਨੇ ਕਿ ਡਟੇ ਹੋਏ ਆ ਉਨਾ ਸਮਾਂ ਜਿੰਨਾ ਸਮਾਂ ਭਾਨੇ ਸਿੱਧੂ ਨੂੰ ਰਿਹਾ ਨਹੀਂ ਕਰਦੇ, ਅਤੇ ਮੀਟਿੰਗਾਂ ਜਾਰੀ ਨੇ। ਇੱਕ ਦੋ ਮੀਟਿੰਗਾਂ ਹੋਈਆਂ ਨੇ, ਮੀਟਿੰਗ 'ਚ ਲੱਖਾ ਸਿਧਾਣਾ ਨਾਲ ਗੱਲਬਾਤ ਹੋਈ ਤੇ ਕਿਹਾ ਕਿ ਜਿੰਨਾ ਸਮਾਂ ਭਾਨਾ ਸਿੱਧੂ ਨੂੰ ਰਿਹਾ ਨਹੀਂ ਕਰਦੇ ਉਨਾ ਸਮਾਂ ਪ੍ਰਦਰਸ਼ਨ ਚੱਲੇਗਾ। ਸੋ ਲਗਾਤਾਰ ਪ੍ਰਦਰਸ਼ਨ ਜਾਰੀ ਆ, ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਨਾਲ ਕੋਈ ਸਹਿਮਤੀ ਬਣਦੀ ਹੈ ਜਾਂ ਨਹੀਂ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab T V, Sangrur.